ਅੱਜ ਦਾ ਇਹ tractor march ਜਿਹੜੀ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਜਿਹੜੀ ਜ਼ਮੀਨ ਦੇ ਸਬੰਧ ਵਿੱਚ ਪਿਛਲੇ ਦਿਨਾਂ ਵਿੱਚ ਨੋਟੀਫਿਕੇਸ਼ਨ ਜਾਰੀ ਕੀਤੇ ਹੈ, ਇਹ ਪੈਂਹਠ ਹਜ਼ਾਰ ਏਕੜ ਤੋਂ ਉੱਪਰ ਦੀ ਪੈਲੀ ਹੈ, ਜਿਹਦੇ ਵਿੱਚੋਂ ਤਰਤਾਲੀ ਹਜ਼ਾਰ ਏਕੜ ਦੇ ਲਗਭਗ ਕਲੋਨੀਆਂ ਲਈ ਤੇ ਬਾਕੀ ਦੀ ਜ਼ਮੀਨ ਜਿਹੜੀ ਹੈਗੀ ਹੈ ਉਹ ਸਨਅਤਾਂ ਲਈ ਜਿਹੜੀ ਹੈਗੀ ਆ ਉਹ ਬਣਾਈ ਜਾ ਰਹੀ ਹੈ। ਇਹ ਲਗਭਗ ਇੱਕ ਸੌ ਸੋਲਾਂ ਪਿੰਡ ਆ ਪੰਜਾਬ ਦੇ। ਜੇ ਇਸ ਤੋਂ ਬਿਨਾਂ ਗੱਲ ਕਰਨੀ ਹੋਵੇ ਤਾਂ ਪਹਿਲਾਂ ਵੀ ਬਹੁਤ ਸਾਰੀਆਂ ਕਲੋਨੀਆਂ ਪੂਡਾ ਤੇ ਗਮਾਡਾ ਨੇ ਜਿਹੜੀਆਂ ਹੈਗੀਆਂ ਉਹ ਕੱਟੀਆਂ ਹੋਈਆਂ ਨੇ, ਜਿਹੜੀਆਂ ਦਸ ਦਸ ਬਾਰਾਂ ਬਾਰਾਂ ਸਾਲ ਤੋਂ ਅਜੇ ਤੱਕ ਜਿਹੜੀ ਹੈਗੀ ਆ ਉਹ ਜ਼ਮੀਨ ਜਿਹੜੀ ਹੈਗੀ ਆ ਵਿਹਲੀ ਪਈ ਹੈਗੀ ਆ, ਉਹ ਹਲੇ ਕਿਸੇ ਸਿਰੇ ਨਹੀਂ ਲੱਗੀ ਗਈ। ਜੇ ਸਰਕਾਰ ਤੋਂ ਪਹਿਲਾਂ ਕੱਟੀਆਂ ਹੋਈਆਂ ਕਲੋਨੀਆਂ ਹੀ ਨਹੀਂ ਵਿਕੀਆਂ ਤਾਂ ਹੁਣ ਸਰਕਾਰ ਨੂੰ ਕਲੋਨੀਆਂ ਬ- ਬਣਾਉਣ ਦੀ ਕੀ ਲੋੜ ਪਈ ਹੈਗੀ ਆ? ਦੂਜੀ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਕਿਸਾਨ ਤੋਂ ਜ਼ਮੀਨ ਲੈ ਲੈਣੀ ਹੈ, ਪੈਸਾ ਕੋਈ ਨਹੀਂ ਦੇਣਾ। ਜ਼ਮੀਨ ਕਿਸਾਨ ਦੀ, ਪੈਸਾ ਕੋਈ ਨਹੀਂ ਦੇਣਾ। ਉਹਦੇ ਅਹਿਸਾਨ ਕੀਤਾ ਜਾ ਰਿਹਾ ਹੈਗਾ ਵੀ ਅਸੀਂ ਤੁਹਾਨੂੰ ਦੋ ਕਨਾਲਾਂ ਫ੍ਰੀ ਦੇ ਰਹੇ ਹਾਂ, ਤੇ ਜਿਹੜੀ ਦੋ ਕਨਾਲਾਂ ਫ੍ਰੀ ਵੀ ਦੇਣੀ ਹੈ, ਜਿਹੜੀ ਗਮਾਡਾ ਤੇ ਪੂਡਾ ਵਾਲੇ ਨੇ ਉਹਨਾਂ ਨੇ ਡਿਵੈਲਪਮੈਂਟ ਦਾ ਜਿਹੜਾ ਹੈਗਾ, ਜਿਹੜੇ ਆ ਗਮਾਡਾ ਵਾਲਿਆਂ ਨੇ ਜਿਹੜਾ ਹੈਗਾ ਇੱਕ ਕਰੋੜ ਕਿੱਲੇ ਦਾ, ਜਿਹੜੇ ਪੂਡਾ ਵਾਲੇ ਉਹਨਾਂ ਨੇ ਦੋ ਕਰੋੜ ਕਿੱਲੇ ਦਾ ਕਿਸਾਨਾਂ ਤੋਂ ਲੈਣਾ, ਫੇਰ ਪਲਾਟ ਦੇਣੇ ਆ। ਮਤਲਬ ਜੇ ਜ਼ਮੀਨ ਸਰਕਾਰ ਸਰਕਾਰ ਨੇ ਲੈਣੀ ਸੀ ਤਾਂ ਪਹਿਲਾਂ ਪਹਿਲੀ ਜਿਹੜੀ ਜ਼ਮੀਨ ਆ ਉਹਦਾ ਕੋਈ ਮਸਲਾ ਹੱਲ ਕਰ ਲੈਂਦੀ। ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈਗੀ ਆ ਉਹ ਸਰਕਾਰ ਦੇ ਕੋਲੇ ਵਿਹਲੀ ਪਈ ਆ ਪਹਿਲਾਂ ਹੀ। ਆਹ ਤੁਹਾਡੇ ਆਪਣੇ ਲਾਗੇ ਜਗਰਾਉਂ ਦੀ ਖੰਡ ਮਿੱਲ ਹੈ, ਸੌ ਏਕੜ ਤੋਂ ਜ਼ਮੀਨ ਜ਼ਿਆਦਾ ਹੈਗੀ ਹੈ, ਪੰਦਰਾਂ ਸਾਲ ਦੀ ਇਹ ਜ਼ਮੀਨ ਵਿਹਲੀ ਪਈ ਹੈ, ਇੱਥੇ ਸਿਰਫ ਤਿੰਨ ਬਿਲਡਿੰਗਾਂ ਬਣੀਆਂ ਨੇ। ਬਠਿੰਡਾ ਦੇ ਵਿੱਚ, ਮਾਨਸਾ ਦੇ ਵਿੱਚ ਕਲੋਨੀਆਂ ਬਣਾਈਆਂ ਗਈਆਂ ਨੇ, ਪਰ ਉਹ ਕਲੋਨੀਆਂ ਹਲੇ ਤੱਕ ਜਿਹੜੀਆਂ ਹੈਗੀਆਂ ਖਾਲੀ ਪਈਆਂ ਨੇ। ਫਰੀਦਕੋਟ ਦੀ ਖੰਡ ਮਿੱਲ ਦੀ ਪੈਲੀ ਹੈ ਜਿਹੜੀ, ਉਹ ਇਹਨਾਂ ਨੇ ਲਈ ਸੀਗੀ, ਹਲੇ ਤੱਕ ਉਹਦੇ ਸਤਾਹਠ ਕਰੋੜ ਰੁਪਈਆ ਹਲੇ ਤੱਕ ਉਹਦਾ ਨਹੀਂ ਦਿੱਤਾਗਾ। ਚਾਰ ਸੌ ਲੋਕ ਉਹਨਾਂ ਦੇ ਮਗਰ ਮਗਰ ਫਿਰਦੇ ਨੇ, ਉਹ ਕਲੋ ਕਿਸੇ ਨੇ ਪਲਾਟਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਹਿਸਾਬ ਕਿਤਾਬ ਨਹੀਂ ਦਿੱਤਾਗਾ, ਉਹਨਾਂ ਨੂੰ ਪਲਾਟਾਂ ਦਾ ਜਿਹੜਾ ਸੀਗਾ ਜਿਹੜਾ ਹੈਗਾ ਕਬਜ਼ਾ ਨਹੀਂ ਦਿੱਤਾ ਗਿਆ। ਇਹ ਸਰਕਾਰ ਦੀ ਇਹ ਨੀਤੀ ਜਿਹੜੀ ਹੈਗੀ ਆ ਅਸਲ ਵਿੱਚ ਇਹ ਕਾਰਪੋਰੇਟ ਘਰਾਣਿਆਂ ਲਈ ਹੈਗੀ ਆ। ਜੇ ਅਸੀਂ ਟੋਟਲ ਦੇਖਣਾ ਹੋਵੇ, ਜਿੰਨੇ ਵੀ ਪੰਜਾਬ ਦੇ ਦੋ ਸੌ ਸੈਂਤੀ ਮੋਟੇ ਨਿੱਕੇ ਮੋਟੇ ਸ਼ਹਿਰ ਬਣਦੇ ਨੇ, ਜਿੰਨੀ ਜ਼ਮੀਨ ਉਹ ਦੋ ਸੌ ਸੈਂਤੀਆਂ 'ਚ ਹੈਗੀ ਹੈ, ਉਦੋਂ ਕਿਤੇ ਜ਼ਿਆਦਾ ਜ਼ਮੀਨ ਜਿਹੜੀ ਆ ਹੁਣ ਅਕਵਾਇਰ ਕਰ ਸਕਦੇ ਆ। ਜੇ ਇੰਝ ਹਿਸਾਬ ਕਿਤਾਬ ਲਾਉਣਾ ਹੋਵੇ ਤਾਂ ਇੱਕ ਨਵੇਂ ਪੰਜਾਬ, ਸਾਰਾ ਪੰਜਾਬ ਜਿਹੜਾ ਤਿੰਨ ਕਰੋੜ ਦੀ ਆਬਾਦੀ ਹੈ, ਇੰਨਾ ਪੰਤਾਲੀ ਹਜ਼ਾਰ ਜਿਵੇਂ ਵਸਾਈ ਜਾ ਸਕਦੀ, ਇੰਨਾ ਜ਼ਮੀਨ ਹੈ। ਜਦੋਂ
ਕਾਲੀ ਸਾਹਿਬ, ਮੁੱਖ ਮੰਤਰੀ ਸਾਹਿਬ ਤਾਂ ਕਹਿ ਰਹੇ ਆ ਅਸੀਂ ਫੈਸਲਾ ਕਿਸਾਨਾਂ ਦੇ ਹੱਕ ਦੇ ਵਿੱਚ ਲੈ ਰਹੇ ਆ, ਤੁਹਾਨੂੰ ਲੱਗ ਰਿਹਾ ਵੀ ਫੈਸਲਾ ਹੱਕ ਦੇ ਵਿੱਚ ਹੈ?
ਪੰਜਾਬ ਦਾ ਸਭ ਤੋਂ ਵੱਡਾ ਗੱਪ ਜਿਹੜਾ ਗੱਪੀ ਮੁੱਖ ਮੰਤਰੀ ਹੈ, ਪਹਿਲਾਂ ਅਸੀਂ ਕਹਿੰਦੇ ਹੁੰਦੇ ਸੁਖਬੀਰ ਬਾਦਲ ਗੱਪੀ ਹੈ, ਇਹ ਉਹਦਾ ਵੀ ਪਿਓ ਹੈਗਾ, ਗੱਪ ਮਾਰੀ ਜਾਂਦਾ ਨਿਰੇ। ਪਹਿਲੇ ਦਿਨ ਕਹਿੰਦਾ ਤੀਹ ਹਜ਼ਾਰ ਕਿੱਲੇ ਦਾ ਦੇਵਾਂਗੇ, ਦੂਜੀ ਵਾਰ ਕਹਿੰਦਾ ਜਦੋਂ ਕਿਸਾਨਾਂ ਨਾਲ ਮਾੜਾ ਜਿਹਾ ਸੋ ਪਤਾ ਲੱਗਾ ਵੀ ਕਿਸਾਨ ਇਤਰਾਜ਼ ਕਰਨਗੇ, ਫਿਰ ਕਹਿੰਦਾ ਪੰਜਾਹ ਹਜ਼ਾਰ ਦੇਊਂਗਾ, ਹੁਣ ਕਹਿੰਦਾ ਇੱਕ ਲੱਖ ਰੁਪਈਆ ਦੇਊਂਗਾ, ਪਰ ਦੇਣਾ ਦੇਣਾ ਭਰਾਵੋ ਕੁਛ ਨਹੀਂ। ਜੇ ਅੱਜ ਤੋਂ ਪੰਦਰਾਂ ਵੀਹ ਸਾਲ ਮੋਹਾਲੀ ਦੀ ਕਿੰਨਾ ਚਿਰ ਪਹਿਲਾਂ ਦੀ ਡਿਵੈਲਪਮੈਂਟ ਹੋਣ ਵਾਲੀ ਪਈ ਹੈ, ਉੱਥੇ ਕਿੰਨੀਆਂ ਹੀ ਹਜ਼ਾਰਾਂ ਏਕੜ ਜ਼ਮੀਨ ਵਿਹਲੀ ਪਈ ਹੈ। ਜੇ ਉਹ ਜ਼ਮੀਨ ਹਲੇ ਤੱਕ ਵੀਹਾਂ ਸਾਲਾਂ 'ਚ ਡਿਵੈਲਪਮੈਂਟ ਨਹੀਂ ਕਰ ਸਕੇ, ਜਿਹੜੀ ਹੁਣ ਜ਼ਮੀਨ ਜਿਹੜੀ ਇਹ ਲੈ ਰਹੇ ਨੇ, ਇਹ ਜਿਹੜੀ ਹੈਗੀ ਆ, ਇਹ ਤਾਂ ਕਈ ਦਹਾਕੇ ਜਿਹੜੀ ਹੈਗੀ ਆ ਡਿਵੈਲਪ ਨਹੀਂ ਹੋਣੀ। ਤੇ ਸਾਡਾ ਇਹ ਸਰਕਾਰ ਨੂੰ ਚੈਲੰਜ ਆ ਵੀ ਇਹ ਸਰਕਾਰ ਨੂੰ ਇੱਕ ਇੰਚ ਵੀ ਜ਼ਮੀਨ ਨਹੀਂ ਲੈਣ ਦੇਵਾਂਗੇ।
ਅਹ ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ ਹੈ?
ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਅ, ਅੱਜ tractor march ਕੱਢਿਆ ਜਾ ਰਿਹਾ, ਕਿਸ ਨੂੰ ਲੈ ਕੇ ਕੱਢਿਆ ਜਾ ਰਿਹਾ, ਸਾਰੀ ਜਾਣਕਾਰੀ ਦਿਓ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਆ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਲੈਂਡ ਪੂਲਿੰਗ ਨੂੰ ਲੈ ਕੇ ਉਹਦੇ ਕਰਕੇ ਅੱਜ ਤੀਹ ਜੁਲਾਈ ਦਾ tractor march ਕਰਨ ਜਾ ਰਹੇ ਹਾਂ ਅਸੀਂ। ਅੱਜ ਬਹੁਤ ਵੱਡੇ ਜਥੇ ਦੇ ਵਿੱਚ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਟਰੈਕਟਰ ਬੁੱਘੀਪੁਰਾ ਚੌਂਕ ਦੇ ਵਿੱਚ ਇਕੱਤਰ ਹੋ ਰਹੇ ਆ। ਸਾਡੇ ਪੰਜਾਂ ਪਿੰਡਾਂ ਦੇ ਵਿੱਚ ਅਸੀਂ ਇਹ tractor march ਅੱਜ ਕਰਨ ਜਾ ਰਹੇ ਹਾਂ, ਜੋ ਕਿ ਸਰਕਾਰ ਨੂੰ ਅੱਜ ਦੱਸਣਾ ਚਾਹੁੰਦੇ ਹਾਂ ਅਸੀਂ ਕਿ ਵੀ ਪੰਜਾਬ ਦਾ ਕਿਸਾਨ ਆ ਜਿਹੜਾ ਉਹ ਜਾਗਰੂਕ ਹੈ, ਉਹ ਸਮਝਦਾਰ ਹੈ, ਸਿਆਣਾ ਹੈ। ਤੁਸੀਂ ਇਹੋ ਜਿਹੀਆਂ ਪਾਲਿਸੀਆਂ ਬਣਾ ਕੇ ਜਿਹਦੇ ਤੇ ਕਿਸਾਨ ਦੇ ਡੈਥਾਂ ਦੇ ਉੱਤੇ ਵਾਰੰਟ ਜਾਰੀ ਕਰਕੇ ਔਰ ਉਹਨਾਂ ਦੇ ਸਿਗਨੇਚਰ ਕਰਕੇ ਕਿਸਾਨੀ ਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ, ਅਸੀਂ ਹਰਗਿਜ਼ ਇਹ ਬਰਦਾਸ਼ਤ ਨਹੀਂ ਕਰਾਂਗੇ। ਅੱਜ ਕਿਸਾਨ ਪੰਜਾਬ ਦਾ ਪੂਰਾ ਸੜਕਾਂ ਦੇ ਉੱਤੇ ਤੁਹਾਨੂੰ ਦਿਸੂਗਾ ਔਰ ਇਸ ਗੱਲ ਨੂੰ ਲੈ ਕੇ ਚੌਵੀ ਤਰੀਕ ਨੂੰ, ਚੌਵੀ ਅਗਸਤ ਨੂੰ ਮੁੱਲਾਪੁਰ ਦਾਣਾ ਮੰਡੀ ਦੇ ਵਿੱਚ ਬਹੁਤ ਵੱਡੀ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਹੈ, ਜਿਹਦੇ ਵਿੱਚ ਲੱਖਾਂ ਕਿਸਾਨ ਇਕੱਠਾ ਹੋ ਕੇ ਇਸ ਲੈਂਡ ਪੋਲਿੰਗ ਪਾਲਿਸੀ ਜਿਹੜੀ ਬਣਾਈ ਆ ਸਰਕਾਰ ਨੇ, ਉਹਨੂੰ ਰੱਦ ਕਰਵਾਉਣ ਵਾਸਤੇ ਸਰਕਾਰ ਨੂੰ ਚੇਤਾਵਨੀ ਔਰ ਵਾਰਨਿੰਗ ਦਿੰਦੇ ਆ। ਜੇ ਇਸ ਤਰ੍ਹਾਂ ਵੀ ਅਜੇ ਤੁਸੀਂ ਰੱਦ ਨਾ ਕੀਤੀ, ਹੋਰ ਐਸੇ ਤਰ੍ਹਾਂ ਦੇ ਕਿਸਾਨ ਆ ਜਿਹੜੇ ਘਰਾਂ ਦੇ ਵਿੱਚ ਸਾਡੇ ਬੈਠੇ, ਉਹ ਵੀ ਨਿਕਲ ਕੇ ਬਾਹਰ ਆਉਣ ਨੂੰ ਤਿਆਰ ਆ। ਅਸੀਂ ਇੱਕ ਇੰਚ ਵੀ ਜ਼ਮੀਨ ਪੰਜਾਬ ਸਰਕਾਰ ਨੂੰ ਨਹੀਂ ਦੇਣ ਦੇਵਾਂਗੇ। ਔਰ ਜਿਹੜੇ ਲੋਕ ਆਪੋ ਆਪ ਸਾਡੇ ਆਪ ਮੁਹਾਰੇ ਜਿਹੜੇ ਮਤੇ ਪਾ ਕੇ ਸਰਕਾਰਾਂ ਨੂੰ ਦੱਸ ਰਹੇ ਆ ਵੀ ਅਸੀਂ ਜ਼ਮੀਨਾਂ ਆਪਦੀਆਂ ਨਹੀਂ ਦੇਣੀਆਂ, ਸਰਕਾਰਾਂ ਨੂੰ ਜ਼ਮੀਨਾਂ ਨਹੀਂ ਅਸੀਂ ਆਉਣ ਦੇਵਾਂਗੇ।
ਕਿੱਥੇ ਕਿੱਥੇ tractor march ਜਾ ਰਿਹਾ, ਕਿੰਨੇ ਟਰੈਕਟਰਾਂ ਦੇ ਨਾਲ ਹੈ ਜਿਹੜਾ ਇਹ ਮਾਰਚ ਕੱਢਿਆ ਜਾ ਰਿਹਾ?
ਅੱਜ ਮੋਗੇ ਦੇ ਵਿੱਚ ਸੈਂਕੜੇ ਟਰੈਕਟਰ ਇਕੱਠੇ ਹੋ ਕੇ ਬੁੱਘੀਪੁਰਾ ਚੌਂਕ ਦੇ ਵਿੱਚੋਂ ਤਲਵੰਡੀ, ਭੰਗੇਰੀਆਂ, ਰੌਲੀ, ਚੋਗਾਵਾਂ ਔਰ ਬੁੱਘੀਪੁਰੇ ਦੇ ਵਿੱਚ ਆ ਕੇ ਸਮਾਪਤ ਹੋਊਗਾ। ਔਰ ਇਸ ਗੱਲ ਦੀ ਬਾਬਤ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਬਿਲਕੁਲ ਤੁਸੀਂ ਹੋਸ਼ ਦੇ ਵਿੱਚ ਆਓ, ਜਾਗੋ ਤੇ ਜਿਹੜੀ ਇਹ ਪਾਲਿਸੀ ਨੂੰ ਤੁਰੰਤ ਰੱਦ ਕਰੋ। ਅਸੀਂ ਇਹ ਪਾਲਿਸੀ ਨੂੰ ਨਹੀਂ ਮੰਨਦੇ।
ਸਰਕਾਰਾਂ ਦਾ ਕਹਿਣਾ ਹੈ ਕਿ ਪਾਲਿਸੀ ਬਹੁਤ ਵਧੀਆ, ਪਰ ਕਿਸਾਨਾਂ ਨੂੰ ਹਜੇ ਤੱਕ ਸਮਝ ਨਹੀਂ ਆ ਰਿਹਾ ਕੁਝ ਵੀ, ਕੀ ਕਹਿਣਾ?
ਸਰਕਾਰ ਜੇ ਕਹਿੰਦੀ ਆ ਪਾਲਿਸੀ ਵਧੀਆ, ਪਿਛਲੀ ਅਠਾਰਾਂ ਜੁਲਾਈ ਨੂੰ ਸੰਯੁਕਤ ਕਿਸਾਨ ਮੋਰਚੇ ਨੇ ਸਰਬ ਪਾਰਟੀ ਮੀਟਿੰਗ ਰੱਖੀ ਸੀ, ਉਹਦੇ ਵਿੱਚ ਕੰਸਟੋਡੀਅਨ ਦੀ ਕੁਰਸੀ ਖਾਲੀ ਰਹਿ ਗਈ, ਸਾਡੀ ਸਰਕਾਰ ਦੀ ਆਨਰੇਬਲ ਦੀ ਕੁਰਸੀ ਖਾਲੀ ਰਹਿ ਗਈ। ਜੇ ਪਾਲਿਸੀ ਇੰਨੀ ਵਧੀਆ ਸੀ ਤੇ ਉੱਥੇ ਦਸ ਪਾਰਟੀਆਂ ਜਿਹੜੀਆਂ ਦੂਜੀ ਸਿਆਸੀ ਪਾਰਟੀਆਂ ਆਈਆਂ, ਉਹਨਾਂ ਨੂੰ ਆ ਕੇ ਉੱਥੇ ਸਮਝਾ ਸਕਦੇ ਸੀ ਉਹ, ਉਹਨਾਂ ਕੋਲ ਇੱਕ ਪਲੇਟਫਾਰਮ ਸੀ ਸਾਨੂੰ ਸਮਝਾਉਣ। ਅਸੀਂ ਅੱਜ ਵੀ ਬੇਨਤੀ ਕਰਦੇ ਹਾਂ ਸਰਕਾਰ ਨੂੰ, ਜਦੋਂ ਮਰਜ਼ੀ ਸਾਡੀ ਮੀਟਿੰਗ ਸੱਦ, ਸਾਡੇ ਕਿਸਾਨ ਆਗੂ ਹੋ ਕੇ ਆਉਣਗੇ, ਉਹਨਾਂ ਨੂੰ ਸਮਝਾ ਸਕਦੇ ਹੋ ਤੁਸੀਂ, ਉਹਨਾਂ ਨਾਲ ਬਹਿ ਕੇ ਜੇ ਟੇਬਲ ਤੇ ਬੈਠ ਕੇ ਜੇ ਉਸ ਗੱਲ ਦਾ ਹੱਲ ਨਿਕਲਦਾ ਤਾਂ ਕੱਢੋ, ਨਹੀਂ ਤੁਰੰਤ ਇਹਨੂੰ ਰੱਦ ਕਰੋ।
ਸਰਕਾਰਾਂ ਵੱਲੋਂ ਲਗਾਤਾਰ ਇਸ ਤਰ੍ਹਾਂ ਦੀਆਂ ਪਾਲਿਸੀਆਂ ਲਿਆਂਦੀਆਂ ਜਾਂਦੀਆਂ ਨੇ, ਕਿਸਾਨਾਂ ਨੂੰ ਹਰ ਵਾਰੀ ਆ ਜਿਹੜੇ ਧਰਨੇ ਪ੍ਰਦਰਸ਼ਨ ਆ ਜਿਹੜੇ ਉਹ ਕਰਨੇ ਪੈਂਦੇ ਆ, ਕੀ ਕਹਿਣਾ ਚਾਹੋਗੇ ਇਸ ਨੂੰ?
ਦੇਖੋ ਜੀ, ਜਿਹੜੇ ਕਿਸਾਨੀ ਨੂੰ ਮਾਰਨ ਦੀ ਬਾਬਤ, ਜ਼ਮੀਨਾਂ ਖੋਹਣ ਦੀ ਬਾਬਤ ਜਿਹੜੀਆਂ ਪਾਲਿਸੀਆਂ ਬਣ ਰਹੀਆਂ, ਇਹ ਪੰਜਾਬ ਦਾ ਕਿਸਾਨ ਆ ਜਿਹੜਾ ਬਿਲਕੁਲ ਜਾਗਰੂਕ ਹੈ, ਇਸ ਜਾਗਰੂਕਤਾ ਦੇ ਵਿੱਚ ਅੱਗੇ ਤਿੰਨ ਕਾਲੇ ਕਾਨੂੰਨ ਜਿਹੜੇ ਮੋਦੀ ਸਰਕਾਰ ਨੇ ਲਿਆਂਦੇ ਸੀ, ਉਹ ਵੀ ਇਸੇ ਤਰ੍ਹਾਂ ਕਹਿੰਦੇ ਸੀ ਕਾਨੂੰਨ ਬਹੁਤ ਵਧੀਆ, ਬਹੁਤ ਵਧੀਆ ਕਾਨੂੰਨ ਆ। ਅਖੀਰ ਉਹਨਾਂ ਨੂੰ ਵੀ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੇ ਉੱਤੇ ਮਾਫੀ ਮੰਗ ਕੇ ਕਾਨੂੰਨ ਉਹ ਵਾਪਸ ਲੈਣੇ ਪਏ। ਭਗਵੰਤ ਮਾਨ ਨੂੰ ਸਰਕਾਰ ਨੂੰ ਵੀ ਅਪੀਲ ਕਰਦੇ ਆ ਵੀ ਬਿਲਕੁਲ ਤੁਸੀਂ ਇਹ ਗੱਲ, ਤੁਹਾਡੇ ਜਿਹੜੇ ਕਾਨੂੰਨ ਆ ਲੋਕ ਮਾਰੂ ਆ, ਖੇਤੀਬਾੜੀ ਮਾਰੂ ਆ, ਕਿਸਾਨ ਮਾਰੂ ਆ, ਇਸ ਲੈਂਡ ਪੋਲਿੰਗ ਪਾਲਿਸੀ ਨੂੰ ਰੱਦ ਕਰੋ। ਬਿਲਕੁਲ ਅਸੀਂ ਇਸ ਗੱਲ ਨੂੰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਬਿਲਕੁਲ ਤੁਹਾਨੂੰ ਰੱਦ ਕਰਨੀ ਪਊਗੀ ਤੇ ਰੱਦ ਕਰੋਗੇ।
ਜੇ ਨਹੀਂ ਹੁਣ ਵੀ ਇਹ ਰੱਦ ਹੁੰਦੀ ਤਾਂ ਅਗਲੀ ਰਣਨੀਤੀ ਕੀ ਹੋਊਗੀ ਕਿਸਾਨਾਂ ਦੀ?
ਤੁਹਾਨੂੰ ਦੱਸਿਆ ਵੀ ਚੌਵੀ ਅਗਸਤ ਨੂੰ ਮੁੱਲਾਪੁਰ ਦੇ ਵਿੱਚ ਬਹੁਤ ਵੱਡੀ ਕਿਸਾਨ ਮਹਾਪੰਚਾਇਤ ਹੋਣ ਜਾ ਰਹੀ ਆ। ਉਹਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਲੱਖਾਂ ਕਿਸਾਨ ਉੱਥੇ ਇਕੱਠੇ ਹੋਣਗੇ। ਉਸ ਇਕੱਠ ਨੇ ਆਪੇ ਸਰਕਾਰ ਨੂੰ ਦੱਸ ਦੇਣਾ ਵੀ ਇਸ ਤਰ੍ਹਾਂ ਲੋਕ ਜਾਗਰੂਕ, ਪਰ ਬਿਲਕੁਲ ਸਾਡੇ ਅਸੀਂ ਜ਼ਮੀਨ ਨਹੀਂ ਜਾਣ ਦੇਵਾਂਗੇ। ਅੱਜ ਪਿੰਡਾਂ ਦੇ ਵਿੱਚ ਬੋਰਡ ਲੱਗ ਰਹੇ ਆ, ਇਹਨਾਂ ਨੂੰ ਆਪ ਮੁਹਾਰੇ ਲੋਕ ਬੋਰਡ ਲਾ ਰਹੇ ਆ ਵੀ ਜਿਹੜੇ ਮੌਜੂਦਾ ਸਰਕਾਰ ਆ ਉਹਨਾਂ ਦੇ ਪਿੰਡਾਂ ਦੇ ਵਿੱਚ ਐਮਐਲਏ ਮੰਤਰੀਆਂ ਨੂੰ ਵੜਨ ਤੋਂ ਰੋਕਿਆ ਜਾ ਰਿਹਾ, ਕਿਉਂਕਿ ਸਿਰਫ ਕਾਰਨ ਕੀ ਆ, ਉਹਨਾਂ ਦੀ ਜ਼ਮੀਨ ਜਿਹੜੀ ਸਾਡੇ ਲੋਕਾਂ ਦੀ ਜਾਂਦੀ ਆ ਉਹਨੂੰ ਰੋਕਣ ਵਾਸਤੇ।
ਸਰਕਾਰ ਬਣਾਉਣ ਸਮੇਂ ਸਰਕਾਰਾਂ ਨੇ ਕਿਹਾ ਸੀਗਾ ਕਿ ਕੋਈ ਵੀ ਧਰਨੇ ਪ੍ਰਦਰਸ਼ਨ ਆ ਜਿਹੜੇ ਉਹ ਨਹੀਂ ਹੋਣ ਦਿੱਤੇ ਜਾਣਗੇ, ਸਾਡੀ ਸਰਕਾਰ ਦੇ ਵਿੱਚ ਹਰ ਇੱਕ ਸਹੂਲਤ ਮਿਲੂਗੀ, ਪਰ ਉਸ ਨੂੰ ਕਿਵੇਂ ਦੇਖਦੇ?
ਦੇਖੋ ਜੀ ਸਰ, ਅੱਜ ਜਿਹੜਾ ਇਹ ਧਰਨਾ ਲਾਇਆ ਅਸੀਂ ਕੋਈ ਸ਼ੌਂਕ ਨੂੰ ਨਹੀਂ ਲਾ ਰਹੇ। ਅੱਜ tractor march ਆ ਸਾਡਾ, ਤਿੰਨ ਲੱਖਾਂ ਰੁਪਈਆਂ ਦਾ ਸਾਡਾ ਤੇਲ ਮੱਚਣਾ, ਅਸੀਂ ਸ਼ੌਂਕ ਨੂੰ ਨਹੀਂ ਮਚਾ ਰਹੇ। ਇੱਕ ਸਾਡੇ ਕੋਲੇ ਜੋ ਡੈਮੋਕ੍ਰੇਸੀ ਦੇ ਵਿੱਚ ਸਾਨੂੰ ਅਧਿਕਾਰ ਮਿਲਿਆ, ਅਸੀਂ ਆਪਦੀ ਸਰਕਾਰ ਤੱਕ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਸਰਕਾਰ ਇਸ ਆਵਾਜ਼ ਨੂੰ ਸੁਣ ਸੁਣ ਲਵੇ ਔਰ ਬਿਲਕੁਲ ਪਾਲਿਸੀ ਨੂੰ ਰੱਦ ਕਰੇ।